ਮੇਰੇ ਸਾਹਮਣੇ ਹੀ ਇੱਕ ਗਰੀਬ ਇਨਸਾਨ ਨੂੰ ਤੁਸੀਂ ਨਜਾਇਜ਼ ਤੰਗ ਕਰਕੇ, ਉਹਨੂੰ ਨਿਰਲੱਜਤਾ ਦੀ ਹੱਦ ਪਾਰ ਕਰਕੇ ਉਸ ਤੋਂ 5000 ਖੋਹ ਲਏ।
ਹੂੰ। ਜੀ। ਹੂੰ, ਹੂੰ।
ਉਹ ਵਿਚਾਰਾ ਬਿਲਕੁਲ ਸਫਾਈ ਕਰਮਚਾਰੀ ਜਿਹੜਾ, ਜਿਹਦੇ ਕੋਲ ਖਾਣ ਨੂੰ, ਉਹਨੇ ਆਪਣੇ ਰਾਸ਼ਨ ਦੇ ਡੱਬੇ ਵੀ ਦਿਖਾਏ ਅਤੇ ਮੈਨੂੰ ਬੜਾ ਰੋਣਾ ਆਇਆ।
ਜੀ। ਹੂੰ,
ਉਹਨੇ ਬਦਤਮੀਜ਼ੀ ਨਾਲ ਉਹਨੇ ਵਧਾਈਆਂ ਲਿੱਤੀਆਂ। ਔਰ ਉਹਨਾਂ ਦੀ ਤਾਂ ਬਹੁਤ ਸਾਰੀ ਰਿਪੋਰਟਸ ਨੇ, ਬਹੁਤ ਸਾਰੇ ਕੇਸਿਸ ਚੱਲ ਰਹੇ ਹੈ, ਬਹੁਤ ਸਾਰੀ ਵੀਡੀਓਜ਼ ਹੈ।
ਹੂੰ, ਹੂੰ।
ਖਰੜ ਵਿੱਚ ਬਹੁਤ ਸਾਰੇ ਮਾਮਲੇ ਇੱਦਾਂ ਦੇ ਹੋਏ। ਜਦੋਂ ਮੈਂ ਟ੍ਰੇਨਿੰਗ ਦੇਣ ਜਾਂਦੀ ਹੈ ਪੰਜਾਬ ਪੁਲਿਸ, ਉਹ ਮੈਨੂੰ ਇਹੀ ਪੁੱਛਦੇ ਵੀ ਖਰੜ ਵਿੱਚ ਇੰਨਾ ਕੁਛ ਹੁੰਦਾ ਹੈ, ਤੁਸੀਂ ਕਰਦੇ ਕਿਉਂ ਨਹੀਂ ਕੁਛ?
ਜੀ। ਹੂੰ, ਹੂੰ। ਜੀ।
ਮੇਰੇ ਇਕੱਲੇ ਦੇ ਵੱਸ ਦੀ ਨਹੀਂ ਹੈ। ਅਤੇ ਇਸੇ ਕਰਕੇ ਮੀਡੀਆ ਦਾ ਅਸੀਂ ਰੱਖਿਆ ਕਿ ਤਾਂ ਕਿ ਲੋਕਾਂ ਨੂੰ ਅਵੇਅਰਨੈਸ ਆਏ।
ਹੂੰ।
ਉਹ ਇੰਨੇ ਬਦਮਾਸ਼, ਇੰਨੇ ਦਬੰਗ ਹੋ ਗਏ, ਲੋਕ ਡਰਦੇ ਆ ਕਿਤੇ, ਹਾਂ ਡਰਦੇ ਇਸ ਕਰਕੇ ਕਿ ਕਿਤੇ ਇਹ ਗੁੰਡੇ ਨਾ ਭੇਜ ਦੇਣ ਬਾਅਦ 'ਚ, ਕਿਤੇ ਮਰਵਾ ਨਾ ਦੇਣ ਕਿਤੇ।
ਜੀ, ਲੋਕ ਡਰਦੇ ਆ ਬਿਲਕੁਲ, ਇਹ ਰਿਐਲਿਟੀ ਹੈ। ਹਾਂ।
ਇੱਦਾਂ ਦੇ ਬਹੁਤ ਸਾਰੇ ਇੰਸੀਡੈਂਟ ਪੂਰੇ ਇੰਡੀਆ 'ਚ ਹੋਏ। ਦੇਹਰਾਦੂਨ ਵਿੱਚ ਇੱਕ ਜਜਮਾਨ ਨੇ ਮਨਾ ਕਰਤਿਆ ਉਹਨੂੰ, ਫਿਰ ਬਾਅਦ 'ਚ ਉਹਨੂੰ ਕੁੱਟਿਆ ਰਸਤੇ 'ਚ ਪਕੜ ਕੇ, ਉਹਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ।
ਅੱਛਾ ਜੀ। ਮੋਸਟਲੀ ਆਪਾਂ ਇਕੱਲੇ ਮੋਹਾਲੀ ਦੀ ਨਹੀਂ ਗੱਲ ਕਰਦੇ, ਆਪਾਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੀ ਗੱਲ ਕਰ ਲਈਏ ਤਾਂ ਇੱਦਾਂ ਦੀਆਂ ਖਬਰਾਂ ਸੁਣਨ ਨੂੰ ਮਿਲਦੀਆਂ ਕਿ ਫੋਰਸਫੁਲੀ ਪੈਸੇ ਮੰਗੇ ਜਾਂਦੇ ਆ, ਗੋਲਡ ਮੰਗਿਆ ਜਾਂਦਾ। ਕਿ ਤੁਹਾਨੂੰ ਨਹੀਂ ਲੱਗਦਾ ਵੀ ਇਹਨਾਂ ਚੀਜ਼ਾਂ ਨੂੰ ਖਤਮ ਕਰਨ ਲਈ ਜਿਹੜਾ ਇੱਕ ਅਮਾਊਂਟ ਹੈ ਉਹਦੀ ਲਿਮਿਟ ਹੋਣੀ ਚਾਹੀਦੀ ਹੈ ਜਾਂ ਉਹ ਤੈਅ ਹੋਣਾ ਚਾਹੀਦਾ?
ਹੁਣ ਅਸੀਂ ਕੰਪਲੇਨ ਕੀਤੀ ਹੋਈ ਆ ਅਤੇ ਸਰਕਾਰ ਨੂੰ ਸੁਣਨਾ ਚਾਹੀਦਾ।
ਜੀ ਬਿਲਕੁਲ। ਹੂੰ,
ਸਰਕਾਰ ਨੂੰ ਚਾਹੀਦਾ ਕਿ ਇਹਦੇ 'ਤੇ ਇੰਟਰਵੈਨ ਕਰੇ, ਇੰਟਰਵੈਨ ਕਰਕੇ ਇਹਦੇ ਵਿੱਚ ਪੂਰੀ ਜੋ ਵੀ ਕਾਰਵਾਈ ਹੁੰਦੀ, ਬਣਦੀ ਕਾਰਵਾਈ ਉਹਨਾਂ ਦੇ ਉੱਪਰ ਕੀਤੀ ਜਾਏ।
ਹੂੰ,
ਉਹਨਾਂ 18-19 ਕੇਸ ਚੱਲ ਰਹੇ ਆ।
ਹੂੰ।
ਮੈਂ ਦੇਖੋ ਇੰਨਾ ਪੜ੍ਹ ਲਿਖ ਕੇ ਅੱਜ ਮੈਂ ਫਿਰ ਵਧਾਈ 'ਤੇ ਜਾਂਦੀ ਹਾਂ, ਠੀਕ ਹੈ ਨਾ?
ਜੀ, ਜੀ। ਹੂੰ,
ਅਤੇ ਇਹ ਸਿਰਫ ਫੇਲੀਅਰ ਮੇਰਾ ਨਹੀਂ ਹੈ, ਸੁਸਾਇਟੀ ਦਾ ਫੇਲੀਅਰ ਵੀ ਹੈਗਾ, ਕਿਉਂਕਿ ਮੈਂ ਕੋਸ਼ਿਸ਼ ਕੀਤੀ, ਇਹ ਨਹੀਂ ਕਿ ਮੈਂ ਆਪਣਾ ਫੂਡ ਦਾ ਕੰਮ ਵੀ ਸ਼ੁਰੂ ਕੀਤਾ, ਆਪਣਾ ਫੂਡ ਟਰੱਕ ਵੀ ਚਲਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਵੀ ਸੁਸਾਇਟੀ ਨੇ ਐਕਸੈਪਟ ਨਹੀਂ ਕੀਤਾ।
ਹੂੰ, ਹੂੰ,
ਹੁਣ ਰਿਜ਼ਰਵੇਸ਼ਨ ਹੈ 50+ ਹੋ ਗਈ ਹੈ ਪੂਰੇ ਇੰਡੀਆ ਵਿੱਚ, ਹੈ ਨਾ?
ਹੂੰ, ਹੂੰ, ਹੂੰ।
ਅਤੇ 50+ ਕੋਈ ਵੀ ਆਪਣਾ ਰਿਜ਼ਰਵੇਸ਼ਨ ਘਟਾਉਣਾ ਨਹੀਂ ਚਾਹੁੰਦਾ, 1% ਵੀ ਘਟਾਉਣਾ ਨਹੀਂ ਚਾਹੁੰਦਾ।
ਜੀ। ਹੂੰ,
ਜੇ OBC ਵਿੱਚੋਂ 1% ਘਟਾ ਕੇ ਦੂਸਰੇ ਨੂੰ ਦੇ ਦਿਓ ਤਾਂ ਚਿੱਲਾਉਣ ਲੱਗ ਜਾਂਦੇ।
ਹੂੰ।
ਅਤੇ ਇਸੇ ਤਰ੍ਹਾਂ ਸਾਨੂੰ ਅਗਰ ਸਾਡਾ ਜਦੋਂ OBC ਦਾ ਮੈਟਰ ਚੱਲ ਰਿਹਾ ਸੀਗਾ ਅਤੇ OBC ਵਾਲਿਆਂ ਨੇ ਬਹੁਤ ਵਿੱਚ ਰੌਲਾ ਪਾਇਆ ਵੀ OBC ਵਿੱਚੋਂ ਨਾ ਦਿਓ ਉਹਨਾਂ ਨੂੰ, ਅਤੇ ਅਸੀਂ ਫਿਰ ਕਿੱਥੇ ਜਾਈਏ?
ਜੀ। ਹੂੰ, ਹੂੰ,
SC ਵਾਲੇ ਕਹਿੰਦੇ ਨਹੀਂ, BC ਵਾਲੇ ਕਹਿੰਦੇ ਨਹੀਂ, OBC ਵਾਲੇ ਕਹਿੰਦੇ ਨਹੀਂ, ਫਿਰ ਸਾਡਾ ਰਿਜ਼ਰਵੇਸ਼ਨ ਹੈ ਉਹ ਕਿੱਥੇ ਰਹੇਗਾ?
ਹੂੰ,
ਮੈਨੂੰ ਤਾਂ ਬੜੀ ਦੁੱਖ, ਮੈਂ ਦੁੱਖ ਹੁੰਦੇ ਵੀ ਮੈਂ PHD ਕਰਕੇ ਆ ਡਬਲ ਮਾਸਟਰ ਕਰਕੇ ਵੀ ਹਜੇ ਵੀ ਧੱਕੇ ਖਾ ਰਹੀ ਹਾਂ, ਹਜੇ ਵੀ ਮੈਨੂੰ ਉੱਥੇ ਹੀ ਨੱਚਣਾ ਪੈ ਰਿਹਾ ਲੋਕਾਂ ਦੇ ਘਰ ਜਾ ਕੇ।
ਹੂੰ। ਤੁਸੀਂ ਜੁੜੇ ਹੋ Nirpakh Post ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰਾਜਪਿੰਦਰ ਕੌਰ। ਅੱਜ ਅਸੀਂ ਮੋਹਾਲੀ ਪ੍ਰੈਸ ਕਲੱਬ ਪਹੁੰਚੇ ਸੀ, ਜਿੱਥੇ kinner ਕਮਿਊਨਿਟੀ ਦੇ ਲੋਕ ਪਹੁੰਚੇ ਸੀ, ਜਿਨ੍ਹਾਂ ਦੀਆਂ ਕੁਝ ਆਪਣੀਆਂ ਸਮੱਸਿਆਵਾਂ ਸੀ, ਉਹਨਾਂ ਨੇ ਡਿਟੇਲ ਦੇ ਵਿੱਚ ਦੱਸਿਆ। ਔਰ ਇਸ ਸਮੇਂ ਸਾਡੇ ਨਾਲ Dhananjay Chauhan ਜੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਤਾਂ ਧਨੰਜੇ ਜੀ, ਮੈਂ ਸਭ ਤੋਂ ਪਹਿਲਾਂ ਤਾਂ ਜਿਹੜੀ ਅੱਜ ਪ੍ਰੈਸ ਕਾਨਫਰੰਸ ਸੀ, ਮੈਂ ਉਹਦੇ ਬਾਰੇ ਗੱਲ ਕਰਨਾ ਚਾਹੂੰਗੀ। ਆਖਿਰ ਅਜਿਹਾ ਹੋ ਕਿਉਂ ਰਿਹਾ ਜਿਸ ਤਰ੍ਹਾਂ ਦੀਆਂ ਸਮੱਸਿਆਵਾਂ ਤੁਹਾਨੂੰ ਫੇਸ ਕਰਨੀਆਂ ਪੈ ਰਹੀਆਂ?
ਦੇਖੋ, ਸਭ ਤੋਂ ਪਹਿਲੇ ਤਾਂ ਜਿਹੜੀ ਹੈ ਮੈਂ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਮੇਰੀ ਵੱਲੋਂ ਅਤੇ ਸਾਰੇ ਸਮਾਜ ਵੱਲੋਂ। ਜਿਹੜੀ ਗੱਲਾਂ ਹੋ ਰਹੀਆਂ ਇਹ ਇਸ ਕਰਕੇ ਹੋ ਰਹੀ ਕਿਉਂਕਿ ਅਨਪੜ੍ਹਤਾ ਬਹੁਤ ਜ਼ਿਆਦਾ ਹੈ ਅਤੇ ਪੁਰਾਣੇ ਟਾਈਮ ਤੋਂ ਹੀ ਸਰਕਾਰ ਨੇ ਕੋਈ ਧਿਆਨ ਨਹੀਂ ਦਿੱਤਾ, ਹੈ ਨਾ?
ਜੀ। ਹੂੰ,
1857 ਤੋਂ ਬਾਅਦ ਜਦੋਂ ਸਾਰੇ ਮੁਗਲ ਸਲਤਨਤ ਖਤਮ ਹੋ ਗਈ, ਅੰਗਰੇਜ਼ਾਂ ਨੇ ਰਾਜ ਕਰਨਾ ਸ਼ੁਰੂ ਕਰਤਾ, ਅਤੇ ਉਹਨਾਂ ਦੇ ਵਾਸਤੇ ਤਾਂ ਥਰਡ ਜੈਂਡਰ ਕੁਛ ਨਹੀਂ ਮਾਇਨਾ ਅੱਜ ਜਿਹੜਾ ਆਪਣਾ ਅਮਰੀਕਨ ਰਾਸ਼ਟਰਪਤੀ ਹੈ, ਉਹਨਾਂ ਨੇ ਵੀ ਕਿਹਾ ਕਿ ਥਰਡ ਜੈਂਡਰ ਸਾਡੇ ਅਮਰੀਕਾ 'ਚੋਂ ਖਤਮ ਹੈ, ਹੈ ਨਾ, ਉਹਨਾਂ ਨੇ ਖਤਮ ਕਰਤਾ।
ਜੀ। ਹੂੰ। ਜੀ।
ਅਤੇ ਉਹਨਾਂ ਦੇ ਵਾਸਤੇ ਤਾਂ ਥਰਡ ਜੈਂਡਰ ਕੁਛ ਨਹੀਂ ਹੈ, ਲੇਕਿਨ ਇੰਡੀਆ ਦਾ ਵਿੱਚ ਤਾਂ ਹਜ਼ਾਰਾਂ ਸਾਲਾਂ ਤੋਂ ਪਰੰਪਰਾ ਹੈ ਔਰ ਜੋ ਕਿ ਖਤਮ ਕੀਤੀ ਗਈ ਹੈ।
ਹੂੰ। ਹੂੰ।
ਇਹਦੇ ਵਿੱਚ ਦੂਸਰੇ ਸਮੁਦਾਇ ਦੇ ਲੋਕ ਵੀ ਆ ਗਏ ਹੈ।
ਜੀ।
ਇਹ ਸਨਾਤਨ ਪਰੰਪਰਾ ਸੀਗੀ, ਹੈ ਨਾ।
ਹੂੰ।
ਇਹਦੇ ਵਿੱਚ ਜਿਹੜੀ ਇੰਡੀਆ ਦੇ ਵਿੱਚ ਜਿਹੜੇ ਧਰਮ ਉਪਜੇ ਨੇ ਜਿਹੜੇ ਇੱਥੋਂ, ਚਾਹੇ ਉਹ ਸਿੱਖੀਜ਼ਮ ਹੋ, ਜੈਨ, ਬੁੱਧਿਜ਼ਮ, ਹੈ ਨਾ, ਸਨਾਤਨ, ਇਹਨਾਂ ਦੇ ਵਿੱਚ ਐਕਸੈਪਟੈਂਸ ਰਹੀ ਹੈ ਹਮੇਸ਼ਾ।
ਜੀ। ਹੂੰ। ਜੀ।
ਪਰ ਜਦੋਂ ਬਾਹਰਲੇ ਜਿਹੜੇ ਦੇਸ਼ਾਂ ਦੇ ਲੋਕ ਆਏ, ਉਹ ਆਪਣੇ ਧਰਮ ਲੈ ਕੇ ਆਏ, ਉਹਨਾਂ ਦੇ ਵਿੱਚ ਐਕਸੈਪਟੈਂਸ ਸ਼ੁਰੂ ਤੋਂ ਨਹੀਂ ਸੀਗੀ, ਉਹਨਾਂ ਹਜੇ ਵੀ ਐਕਸੈਪਟ ਨਹੀਂ ਕਰਦੇ।
ਹੂੰ। ਹੂੰ।
ਅਤੇ ਜਦੋਂ ਇਹਦੇ ਵਿੱਚ ਦੂਸਰੇ ਲੋਕ ਵੀ ਆ ਗਏ ਔਰ ਸਾਰਾ ਖਿਚੜੀ ਪੱਕ ਗਈ, ਅਨਪੜ੍ਹਤਾ ਵੀ ਹੈ, ਦੂਸਰੇ ਲੋਕਾਂ ਦੇ ਮਤਾਂ ਦੇ ਵੀ ਲੋਕ ਆ ਗਏ, ਅਲੱਗ-ਅਲੱਗ ਤਰ੍ਹਾਂ ਦੀ ਆਪਣੀ ਸੋਚ ਵਿਚਾਰ ਅੱਗੇ ਵਿੱਚ ਆ ਗਏ, ਜਿਹੜੀ ਉਹ ਪਰੰਪਰਾ ਸੀ ਉਹ ਖਤਮ ਹੋ ਗਈ।
ਹੂੰ। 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 ਜੀ। ਹੂੰ।
ਅਸਲ ਪਰੰਪਰਾ ਜੀ ਸੀਗੀ ਉਹ ਜਿਹੜੀ ਦੇਵਤਾਵਾਂ ਦੀ ਪਰੰਪਰਾ ਸੀਗੀ।
ਹੂੰ। ਜੀ।
ਇੱਕ ਦੇਵਤਾ, ਇੱਕ ਸਾਧੂ ਆਉਂਦਾ ਸੀਗਾ, ਹੈ ਨਾ, ਉਹ ਆਪਣਾ ਆਸ਼ੀਰਵਾਦ ਦੇ ਕੇ ਜੋ ਵੀ ਤੁਹਾਡੀ ਦੀਕਸ਼ਾ, ਜਿਹੜੀ ਭਿਕਸ਼ਾ ਹੁੰਦੀ, ਉਹ ਦੇ ਕੇ ਭੇਜਦੇ ਸੀਗੇ।
ਹੂੰ। ਹੂੰ। ਜੀ।
ਅਤੇ ਹੁਣ ਇਹ ਬਿਜ਼ਨਸ ਹੋ ਗਿਆ ਔਰ ਬਿਜ਼ਨਸ ਵਿੱਚ ਲਗਜ਼ੀਰੀਅਸ ਲਾਈਫ, ਮਤਲਬ ਜੋ ਬੰਦਾ ਕੋਈ ਰਿਕਸ਼ਾ ਚਲਾ ਰਿਹਾ ਪਹਿਲੇ ਔਰ ਅੱਜ ਉਹ ਹਿਜੜਾ ਸਮੁਦਾਇ, ਉਹਨੂੰ ਦੇਖਿਆ ਵੀ ਇੱਥੇ ਹਿਜੜਿਆਂ 'ਚ ਬਹੁਤ ਪੈਸਾ ਹੈ, ਉਹਨੇ ਆਪਣੇ ਲਿੰਗ ਪਰਿਵਰਤਨ ਕੀਤਾ ਅਤੇ ਉਹਦੇ ਵਿੱਚ ਚਲੇ ਗਿਆ।
ਹੂੰ। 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 ਹੂੰ।
ਆਪਣੀ ਲਗਜ਼ੀਰੀਅਸ ਲਾਈਫ ਵਾਸਤੇ ਉਹਨੂੰ ਜੋ ਕੁਛ ਕਰ, ਸਾਮ ਦੰਡ ਭੇਦ ਜੋ ਅਪਣਾਉਣਾ ਸੀ, ਪੈਸਾ ਇਕੱਠਾ ਕਰਨਾ, ਕਿਉਂਕਿ ਉਹਨੂੰ ਅਮੀਰ ਬਣਨਾ, ਅਮੀਰ ਤਾਂ ਉਹ ਰਿਕਸ਼ਾ ਚਲਾ ਕੇ ਬਣ ਨਹੀਂ ਸਕਦਾ ਹੈ ਨਾ, ਹੈ ਨਾ।
ਜੀ। ਹੂੰ।
ਅਤੇ ਇਹਦੇ ਵਿੱਚ ਉਹਨੂੰ ਲੱਗਦਾ ਪੈਸਾ ਜ਼ਿਆਦਾ ਹੈ ਅਤੇ ਉਹ ਜਜਮਾਨਾਂ ਤੋਂ ਜਿੰਨਾ ਵੀ ਲੂਟ ਖਸੂਟ ਕਰ ਸਕਦਾ ਹੈ ਕਰਦਾ ਹੈ।
ਓਕੇ। ਹੂੰ।
ਅਤੇ ਇਸ ਕਰਕੇ ਇਹ ਪਰੰਪਰਾ ਖਤਮ ਹੋ ਗਈਆਂ ਹੈ, ਇਹ ਬਿਜ਼ਨਸ ਬਣ ਗਿਆ। ਇਹਦੇ ਵਿੱਚ ਕੋਈ ਵੀ ਜਿਹੜੀ ਹੁੰਦੀ ਨਾ ਮਮਤਾ, ਉਹ ਹੈ ਨਹੀਂ ਹੈ।
ਹੂੰ। ਹੂੰ।
ਕੋਈ ਵੀ ਇਨਸਾਨ ਮੇਰੇ ਸਾਹਮਣੇ ਹੀ ਇੱਕ ਗਰੀਬ ਇਨਸਾਨ ਨੂੰ ਤੁਸੀਂ ਨਜਾਇਜ਼ ਤੰਗ ਕਰਕੇ, ਉਹਨੂੰ ਨਿਰਲੱਜਤਾ ਦੀ ਹੱਦ ਪਾਰ ਕਰਕੇ ਉਸ ਤੋਂ 5000 ਖੋਹ ਲਏ।
ਹੂੰ। ਜੀ। ਹੂੰ।
ਉਹ ਵਿਚਾਰਾ ਬਿਲਕੁਲ ਸਫਾਈ ਕਰਮਚਾਰੀ ਜਿਹੜਾ, ਜਿਹਦੇ ਕੋਲ ਖਾਣ ਨੂੰ, ਉਹਨੇ ਆਪਣੇ ਰਾਸ਼ਨ ਦੇ ਡੱਬੇ ਵੀ ਦਿਖਾਏ ਅਤੇ ਮੈਨੂੰ ਬੜਾ ਰੋਣਾ ਆਇਆ।
ਹੂੰ। ਜੀ। ਹੂੰ।
ਮੈਂ ਕਿਹਾ, ਮੈਨੂੰ ਭੇਜਿਆ ਗਿਆ ਉੱਪਰ ਅੱਗੇ ਵੀ ਤੂੰ ਵਧਾਈ ਲਈ ਉਸ ਤੋਂ।
ਹੂੰ।
ਮੈਂ ਕਿਹਾ ਨਾ, ਮੈਂ ਨਹੀਂ, ਮੇਰੇ ਅੰਦਰ ਹਿੰਮਤ ਨਹੀਂ ਹੈ।
ਹੂੰ।
ਅਤੇ ਉਹਨਾਂ ਨੇ ਬੜੀ ਬਦਤਮੀਜ਼ੀ ਨਾਲ, ਹੈ ਨਾ, ਦੂਸਰੇ ਜਿਹੜੇ ਖਰੜ ਦੇ, ਉਹਨੇ ਬਦਤਮੀਜ਼ੀ ਨਾਲ ਉਹਨਾਂ ਵਧਾਈਆਂ ਲਿੱਤੀਆਂ।
ਹੂੰ।
ਔਰ ਉਹਨਾਂ ਦੀ ਤਾਂ ਬਹੁਤ ਸਾਰੀ ਰਿਪੋਰਟਸ ਨੇ, ਬਹੁਤ ਸਾਰੇ ਕੇਸਿਸ ਚੱਲ ਰਹੇ ਹੈ, ਬਹੁਤ ਸਾਰੀ ਵੀਡੀਓਜ਼ ਹੈ।
ਹੂੰ। ਹੂੰ।
ਖਰੜ ਵਿੱਚ ਬਹੁਤ ਸਾਰੇ ਮਾਮਲੇ ਇੱਦਾਂ ਦੇ ਹੋਏ। ਜਦੋਂ ਮੈਂ ਟ੍ਰੇਨਿੰਗ ਦੇਣ ਜਾਂਦੀ ਹੈ ਪੰਜਾਬ ਪੁਲਿਸ, ਉਹ ਮੈਨੂੰ ਇਹੀ ਪੁੱਛਦੇ ਵੀ ਖਰੜ ਵਿੱਚ ਇੰਨਾ ਕੁਛ ਹੁੰਦਾ ਹੈ, ਤੁਸੀਂ ਕਰਦੇ ਕਿਉਂ ਨਹੀਂ ਕੁਛ?
ਜੀ। ਹੂੰ। ਹੂੰ। ਜੀ।
ਮੇਰੇ ਇਕੱਲੇ ਦੇ ਵੱਸ ਦੀ ਨਹੀਂ ਹੈ। ਅਤੇ ਇਸੇ ਕਰਕੇ ਮੀਡੀਆ ਦਾ ਅਸੀਂ ਰੱਖਿਆ ਕਿ ਤਾਂ ਕਿ ਲੋਕਾਂ ਨੂੰ ਅਵੇਅਰਨੈਸ ਆਏ ਔਰ ਇੱਦਾਂ ਦੇ ਲੋਕਾਂ ਨੂੰ ਭਜਾਇਆ ਜਾਏ।
ਹੂੰ। ਜੀ, ਬਿਲਕੁਲ, ਮੈਂ ਉਸੇ ਗੱਲ ਤੇ ਆਉਣਾ ਚਾਹੁੰਦੀ ਸੀ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਫੋਰਸਫੁਲੀ, ਹੈ ਨਾ, ਤੁਸੀਂ ਇੰਸੀਡੈਂਟ ਦੱਸਿਆ ਹੀ ਹੈ ਮੋਸਟਲੀ ਆਪਾਂ ਇਕੱਲੇ ਮੋਹਾਲੀ ਦੀ ਨਹੀਂ ਗੱਲ ਕਰਦੇ, ਆਪਾਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੀ ਗੱਲ ਕਰ ਲਈਏ ਤਾਂ ਇੱਦਾਂ ਦੀਆਂ ਖਬਰਾਂ ਸੁਣਨ ਨੂੰ ਮਿਲਦੀਆਂ ਕਿ ਫੋਰਸਫੁਲੀ ਪੈਸੇ ਮੰਗੇ ਜਾਂਦੇ ਆ, ਗੋਲਡ ਮੰਗਿਆ ਜਾਂਦਾ। ਕਿ ਤੁਹਾਨੂੰ ਨਹੀਂ ਲੱਗਦਾ ਵੀ ਇਹਨਾਂ ਚੀਜ਼ਾਂ ਨੂੰ ਖਤਮ ਕਰਨ ਲਈ ਜਿਹੜਾ ਇੱਕ ਅਮਾਊਂਟ ਹੈ ਉਹਦੀ ਲਿਮਿਟ ਹੋਣੀ ਚਾਹੀਦੀ ਜਾਂ ਉਹ ਤੈਅ ਹੋਣਾ ਚਾਹੀਦਾ ਕਿ ਕਿਉਂਕਿ ਤੁਸੀਂ ਕਿਹਾ ਕਿ ਵਧਾਈ ਲੈਣਾ ਤੁਹਾਡਾ ਕਲਚਰ ਹੈ, ਤਾਂ ਫਿਰ ਉਹਨੂੰ ਮਤਲਬ ਉਹ ਜਿੰਨਾ ਤੋਂ ਤੁਸੀਂ ਵਧਾਈ ਲੈਣ ਗਏ ਆ ਉਹਨਾਂ ਨੂੰ ਵੀ ਇਹ ਨਾ ਲੱਗੇ ਕਿ ਜਿਹੜੀਆਂ ਸਾਨੂੰ ਜ਼ਬਰਦਸਤੀ ਜਿਹੜੇ ਫੋਰਸਫੁਲੀ ਲੈ ਰਹੇ ਆ ਜਾਂ ਸਾਨੂੰ ਦੇਣੇ ਪੈ ਰਹੇ ਆ, ਵੀ have to ਹੋ ਰਿਹਾ ਉਹਨਾਂ ਦੇ ਲਈ।
ਦੇਖੋ, ਸਾਰੇ ਪਿੰਡਾਂ ਵਿੱਚ ਖਰੜ ਦੇ ਆਲੇ ਦੁਆਲੇ ਸਾਰਿਆਂ ਦੇ ਵਿੱਚ ਬੋਰਡ ਲੱਗੇ ਹੋਏ ਨੇ, ਲੇਕਿਨ ਫਿਰ ਵੀ ਜਬਰਨ ਹੋ ਰਹੀ ਹੈ, ਜ਼ਬਰਦਸਤੀ ਹੋ ਰਹੀ ਹੈ, ਹੈ ਨਾ।
ਹੂੰ। ਓਕੇ ਜੀ। ਹੂੰ ਹੂੰ।
ਉਹ ਇੰਨੇ ਬਦਮਾਸ਼, ਇੰਨੇ ਦਬੰਗ ਹੋ ਗਏ, ਲੋਕ ਡਰਦੇ ਆ ਕਿਤੇ, ਹਾਂ ਡਰਦੇ ਇਸ ਕਰਕੇ ਕਿ ਕਿਤੇ ਇਹ ਗੁੰਡੇ ਨਾ ਭੇਜ ਦੇਣ ਬਾਅਦ 'ਚ, ਕਿਤੇ ਮਰਵਾ ਨਾ ਦੇਣ ਕਿਤੇ।
ਜੀ, ਲੋਕ ਡਰਦੇ ਆ, ਬਿਲਕੁਲ ਇਹ ਰਿਐਲਿਟੀ ਹੈ। ਹਾਂ।
ਇੱਦਾਂ ਦੇ ਬਹੁਤ ਸਾਰੇ ਇੰਸੀਡੈਂਟ ਪੂਰੇ ਇੰਡੀਆ 'ਚ ਹੋਏ। ਦੇਹਰਾਦੂਨ ਵਿੱਚ ਇੱਕ ਜਜਮਾਨ ਨੇ ਮਨਾ ਕਰਤਿਆ ਉਹਨੂੰ, ਫਿਰ ਬਾਅਦ 'ਚ ਉਹਨੂੰ ਕੁੱਟਿਆ ਰਸਤੇ 'ਚ ਪਕੜ ਕੇ, ਉਹਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ।
ਜੀ। ਅੱਛਾ ਜੀ।
ਅਤੇ ਲੋਕ ਡਰ ਜਾਂਦੇ ਹੈ, ਲੋਕ ਸੋਚਦੇ ਵੀ ਅਸੀਂ ਗਰੀਬ ਲੋਕ ਇਨਸਾਨ ਹੈ, ਦੇਖ ਕੇ ਪਰੇ ਮਾਰੋ ਇਹਨਾਂ ਨੂੰ, ਹੈ ਨਾ, ਦੇਖ ਕੇ ਆਪਣਾ ਖਹਿੜਾ ਛੁਡਾਓ।
ਹੂੰ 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 ਹੂੰ
ਸੋ ਉਹ ਬਸ ਨਿਪਟਾਉਣਾ ਚਾਹੁੰਦੇ ਆ। ਹੁਣ ਕਿਸੇ ਨੂੰ ਇੱਜ਼ਤ ਨਹੀਂ ਹੈ।
ਹੂੰ
ਹੁਣ ਅਸੀਂ ਜਾਂਦੇ ਹਾਂ ਅਤੇ ਅਸੀਂ ਬਹੁਤ ਪਿਆਰ ਨਾਲ, ਵੈਲ ਐਜੂਕੇਟਿਡ।
ਹੂੰ।
ਪਰਸੋਂ ਦੀ ਗੱਲ ਹੈ, ਮੈਂ ਇੱਕ ਜਜਮਾਨ ਦੇ ਕੋਲ ਗਏ ਸੀ, ਸਰਦਾਰ ਜੀ ਸੀਗੇ ਆਪਣੇ, ਅਤੇ ਉਹਨਾਂ ਨੂੰ ਲੱਗਿਆ ਵੀ ਇਹ ਉਹੀ ਲੋਕ ਨੇ।
ਜੀ। ਹੂੰ
ਫਿਰ ਮੈਂ ਉਹਨੇ ਇੱਕ ਦੋ ਸ਼ਬਦ ਇੰਗਲਿਸ਼ ਦੇ ਬੋਲੇ, ਮੈਂ ਵੀ ਇੰਗਲਿਸ਼, ਮੈਂ ਫਿਰ ਇੰਗਲਿਸ਼ ਫਰਾਟੇ ਨਾਲ ਇੰਗਲਿਸ਼ ਬੋਲਣੀ ਸ਼ੁਰੂ ਕੀਤੀ।
ਹੂੰ। ਜੀ।
ਕਹਿੰਦੇ, "You are well educated." ਮੈਂ ਕਿਹਾ, "Yes, I have done PhD also," ਹੈ ਨਾ, ਡਬਲ ਮਾਸਟਰ।
ਓਕੇ।
ਕਹਿੰਦੇ, "ਵਾਓ।"
ਹੂੰ।
ਅਤੇ ਉਹਨਾਂ ਨੇ ਫਿਰ ਬਿਠਾਇਆ ਸਾਨੂੰ, ਫਿਰ ਬੜੀ ਗੱਲਾਂ ਬਾਤਾਂ ਹੋਈਆਂ ਕੁਛ ਨਾ।
ਜੀ। ਹੂੰ।
ਕਹਿੰਦੇ, ਦੇਖੋ, ਸਾਨੂੰ ਗਲਤਫਹਿਮੀ ਹੋ ਜਾਂਦੀ ਹੈ ਅਤੇ ਉਹ ਲੋਕ, ਉਹਨਾਂ ਨੂੰ ਲੱਗਦਾ ਵੀ ਇਹ ਉਹੀ ਲੋਕ ਨੇ, ਹੈ ਨਾ, ਬਦਮਾਸ਼ ਟੋਲੀ ਆਈ ਵੀ ਹੈ, ਅਤੇ ਅਸਲੀ ਨਕਲੀ ਦੀ ਪਹਿਚਾਣ ਹੋ ਨਹੀਂ ਪਾਉਂਦੀ ਹੈ।
ਜੀ। ਹੂੰ ਜੀ।
ਅਤੇ ਮੈਂ ਇਹੀ ਕਹਿੰਦੀ ਵੀ ਜਿਹੜੀ ਸਰਕਾਰ ਹੈ, ਇਹਦੇ ਉੱਪਰ ਪੂਰਾ ਕੰਟਰੋਲ ਸਾਡੀ ਸੁਣੇ।
ਹੂੰ।
ਹੁਣ ਅਸੀਂ ਕੰਪਲੇਨ ਕੀਤੀ ਹੋਈ ਆ ਅਤੇ ਸਰਕਾਰ ਨੂੰ ਸੁਣਨਾ ਚਾਹੀਦਾ।
ਜੀ, ਬਿਲਕੁਲ। ਹੂੰ
ਸਰਕਾਰ ਨੂੰ ਚਾਹੀਦਾ ਕਿ ਇਹਦੇ 'ਤੇ ਇੰਟਰਵੈਨ ਕਰੇ, ਇੰਟਰਵੈਨ ਕਰਕੇ ਇਹਦੇ ਵਿੱਚ ਪੂਰੀ ਜੋ ਵੀ ਕਾਰਵਾਈ ਹੁੰਦੀ, ਬਣਦੀ ਕਾਰਵਾਈ ਉਹਨਾਂ ਦੇ ਉੱਪਰ ਕੀਤੀ ਜਾਏ।
ਹੂੰ
ਉਹਨਾਂ 18-19 ਕੇਸ ਚੱਲ ਰਹੇ ਹੈ, ਹੈ ਨਾ, ਕ੍ਰਿਮੀਨਲ ਕੇਸਿਸ ਚੱਲ ਰਹੇ ਹੈ।
ਹੂੰ। ਜੀ। ਹੂੰ।
ਇੱਕ ਵਾਰੀ ਉਹ ਤਾਂ ਜੇਲ੍ਹ ਵੀ ਜਾ ਚੁੱਕੀ, ਪੂਜਾ ਮਾਨ ਉਰਫ ਸ਼ਾਕਿਰ ਜੇਲ੍ਹ ਵੀ ਜਾ ਚੁੱਕੀ ਹੈ ਨਾ, ਅਤੇ ਜ਼ਮਾਨਤ 'ਚ ਹੈ।
ਓਕੇ। ਹੂੰ
ਅਤੇ ਜਦ ਤੱਕ ਇਹ ਸੋਲਵ ਨਹੀਂ ਹੋਊਗਾ, ਪੈਸਾ ਚੱਲਦਾ ਹੈ, ਉਹਨਾਂ ਕੋਲ ਪੈਸਾ ਹੈ ਲੱਖਾਂ ਕਰੋੜੋਂ, ਨਾ ਤਾਂ ਕੋਈ ਇਕਨੋਮਿਕ ਇੱਕ ਜਿਹੜੇ ਆਪਣੇ ਇਨਕਮ ਟੈਕਸ ਵਾਲੇ ਕੋਈ ਪੁੱਛਦੇ ਆ, ਉਹ ਆਪਣੀ ਇਨਕਮ ਟੈਕਸ ਰਿਟਰਨ ਭਰ ਦਿੰਦੀ ਹੈ, ਬਾਕੀ ਸਾਰੇ ਬੈੱਡ ਦੇ ਅੰਦਰ, ਹੈ ਨਾ।
ਹੂੰ। ਜੀ। ਹੂੰ। ਜੀ। ਹੂੰ।
ਅਤੇ ਜਦ ਤੱਕ ਇਹ ਸਾਰੀ ਚੀਜ਼ਾਂ ਨਹੀਂ ਹੋ, ਅਸੀਂ ਕੁਛ ਨਹੀਂ ਕਰ ਸਕਦੇ ਅਸੀਂ।
ਪ੍ਰਸ਼ਾਸਨ ਦਾ ਵੀ ਫੇਲੀਅਰ ਹੈ ਕਿਤੇ।
ਪ੍ਰਸ਼ਾਸਨ ਨਹੀਂ ਕਰਦੀ ਹੈ, ਪ੍ਰਸ਼ਾਸਨ ਡਰ ਜਾਂਦੀ, ਪ੍ਰਸ਼ਾਸਨ ਵੀ ਪਤਾ ਨਹੀਂ ਅੱਜ ਬਿਲਕੁਲ ਬਹਿ ਜਾਂਦੀ ਚੁੱਪਚਾਪ।
ਜੀ। ਹੂੰ। Dhananjay ਜੀ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਜਿਹੜਾ ਥਰਡ ਜੈਂਡਰ ਹੈ ਉਹਦੀ ਐਕਸੈਪਟੈਂਸ ਅਜੇ ਵੀ ਨਹੀਂ ਹੈ, ਪਰ ਤੁਸੀਂ ਆਪਣੀ ਪਹਿਚਾਣ ਬਣਾਈ, ਤੁਸੀਂ ਵੈਲ ਐਜੂਕੇਟਡ ਹੋ, PHD ਕੀਤੀ ਹੈ ਯੂਨੀਵਰਸਿਟੀ ਵੀ, ਹੈ ਨਾ। ਜਦੋਂ ਪੇਰੈਂਟਸ ਨੂੰ, ਕਿਸੇ ਵੀ ਪੇਰੈਂਟਸ ਨੂੰ ਇਹ ਪਤਾ ਲੱਗਦਾ ਕਿ ਉਹਨਾਂ ਦਾ ਬੱਚਾ ਜਿਹੜਾ ਉਹ kinner ਹੈ, ਉਹ ਕਿਸ ਤਰ੍ਹਾਂ ਰਿਐਕਟ ਕਰਦੇ, ਕਿਉਂ ਐਕਸੈਪਟ ਨਹੀਂ ਕਰਦੇ ਆਪਦੇ ਬੱਚੇ ਨੂੰ, ਕਿਉਂ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ?
ਦੇਖੋ, ਇਹ ਸਾਰੀ ਸੁਸਾਇਟੀ ਮੇਲ ਡੋਮੀਨੇਟਿੰਗ ਹੈ, ਹੈ ਨਾ, ਪਿੱਤਰ ਸੱਤਾ ਹੈਗੀ, ਅਤੇ ਪਿੱਤਰ ਸੱਤਾ ਦੇ ਵਿੱਚ ਕੋਈ ਇਨਸਾਨ ਕੋਈ ਨਹੀਂ ਚਾਹੁੰਦਾ ਵੀ ਉਹਨਾਂ ਦਾ ਬੱਚਾ ਹਿਜੜਾ ਹੋਵੇ ਜਾਂ ਖੁਸਰਾ kinner ਹੋਵੇ।
ਹੂੰ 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 ਹੂੰ
ਹਮੇਸ਼ਾ ਹਰ ਆਪਣੀ ਆਪਣੀ ਮੁੱਛ ਨਾ ਉੱਚੀ ਰੱਖਣਾ ਚਾਹੁੰਦੇ ਵੀ ਕੋਈ ਕਿਸੇ ਦੇ ਘਰ ਅਗਰ ਹਿਜੜਾ ਪੈਦਾ ਹੋਇਆ, kinner ਬੱਚਾ ਹੋਇਆ, ਅਤੇ ਬਾਪ ਨੂੰ ਲੱਗਦਾ ਕਿ ਮੈਂ ਹਿਜੜਾ ਪੈਦਾ ਕੀਤਾ ਹੈ ਨਾ, ਲੋਕ ਉਹਦੇ ਤਾਨੇ ਦਿੰਦੇ ਹੈ।
ਹੂੰ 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 ਹੂੰ
ਉਹ ਫੈਮਿਲੀ ਐਕਸੈਪਟ ਕਰਨ ਦੀ ਕੋਸ਼ਿਸ਼ ਵੀ ਕਰਦੀ, ਤਾਂ ਵੀ ਸੁਸਾਇਟੀ ਜਿਹੜੇ ਹੈ ਨਾ, ਸਾਡੇ ਸਰੀਕੇ, ਸਾਡੇ ਅੜੋਸ ਪੜੋਸ, ਉਹਨਾਂ ਨੇ ਇੰਨਾ ਲਾਂਛਨ, ਇੰਨਾ ਕੁਛ ਬੋਲਦੇ ਵੀ ਇਹਨਾਂ ਨੂੰ ਕੱਢੋ ਇੱਥੋਂ ਬਾਹਰ, ਹੈ ਨਾ, ਇਹ ਅਪਸ਼ਗਨ ਹੁੰਦੇ ਆ।
ਹੂੰ ਹੂੰ ਹੂੰ
ਮੈਂ ਹੁਣ ਜ਼ੀਰਕਪੁਰ 'ਚ ਰਹਿੰਦੀ ਹਾਂ, ਮੈਂ ਕਿਰਾਏ 'ਚ ਲਿੱਤਾ ਇੱਕ ਫਲੈਟ, ਅਤੇ ਫਲੈਟ ਮੈਨੂੰ ਬੜੀ ਮੁਸ਼ਕਿਲ ਨਾਲ ਮਿਲਿਆ।
ਜੀ। ਹੂੰ
ਲੋਕਾਂ ਨੇ ਕਿਹਾ ਨਹੀਂ, ਇਹਨਾਂ ਨੂੰ ਨਹੀਂ ਦੇਣਾ ਹੈਗਾ, ਇਹ kinner ਹੈ, ਬਦਸ਼ਗਨੀ ਹੁੰਦੀ ਹੈ, ਹੈ ਨਾ, ਅਪਸ਼ਗਨ ਹੋ ਗਿਆ, ਸਾਰੇ ਸੁਸਾਇਟੀ ਖਰਾਬ ਹੋ ਜਾਏਗੀ।
ਓਕੇ। ਹੂੰ ਹੂੰ ਜੀ।
ਲੇਕਿਨ ਮੇਰੇ ਜਿਹੜੇ ਮਕਾਨ ਮਾਲਿਕ ਸੀ, ਉਹਨੇ ਮੇਰਾ ਬਾਇਓਡਾਟਾ, ਮੇਰਾ 20-25 ਪੇਜਾਂ ਦਾ ਬਾਇਓਡਾਟਾ ਹੈ, ਉਹਨੇ ਆਪਣੇ ਗਰੁੱਪ 'ਚ ਭੇਜਿਆ, ਸੁਸਾਇਟੀ ਦੇ ਗਰੁੱਪ 'ਚ।
ਹੂੰ
ਉਹਨਾਂ ਨੇ ਜਦ ਪੜ੍ਹਿਆ ਤਾਂ ਕਹਿੰਦੇ, "Wow, she is very intelligent," ਹੈ ਨਾ, ਇੰਨੀ ਸਾਰੀ ਸੁਸਾਇਟੀ, ਇੰਨੇ ਇੰਟਰਨੈਸ਼ਨਲ ਲੈਵਲ 'ਚ ਰਿਕੋਗਨਾਈਜੇਸ਼ਨ ਹੈਗੀ।
ਹੂੰ ਜੀ। ਹੂੰ ਜੀ।
ਮੈਨੂੰ ਜਸਟਿਨ ਟਰੂਡੋ ਨੇ ਡਿਨਰ 'ਤੇ ਬੁਲਾਇਆ ਹੈਗਾ, ਆਪਣਾ ਰਾਸ਼ਟਰਪਤੀ ਅਵਾਰਡ ਮੈਨੂੰ ਮਿਲਿਆ ਹੈਗਾ। ਬਹੁਤ ਸਾਰੀ ਚੀਜ਼ਾਂ ਜਿਹੜੀ ਹੈਗੀਆਂ ਮੇਰੇ ਫੇਵਰ 'ਚ ਹੋਈਆਂ, ਅਤੇ ਜਦੋਂ ਉਹਨਾਂ ਨੂੰ ਲੱਗਦਾ ਵੀ ਨਹੀਂ, she is a well educated.
ਹੂੰ ਹੂੰ
ਔਰ ਹਜੇ ਤੱਕ ਮੈਂ ਸਾਲ ਡੇਢ ਸਾਲ ਹੋ ਗਿਆ ਸਾਨੂੰ ਸੁਸਾਇਟੀ 'ਚ ਪਤਾ ਹੀ ਨਹੀਂ ਵੀ ਅਸੀਂ ਰਹਿੰਦੇ ਵੀ ਹਾਂ।
ਹੂੰ
ਅਸੀਂ ਆਉਂਦੇ, ਆਪਣੇ ਕੰਮ ਕਰਕੇ ਚਲੇ ਜਾਂਦੇ ਨਾ।
ਜੀ। ਹੂੰ
ਅਤੇ ਇਹ ਜਦ ਤੱਕ ਅਵੇਅਰਨੈਸ ਨਹੀਂ ਹੁੰਦੀ, ਤਦ ਤੱਕ ਸੁਸਾਇਟੀ ਐਕਸੈਪਟੈਂਸ ਨਹੀਂ ਹੈ। ਔਰ ਮਾਂ ਬਾਪ ਵੀ, ਅੱਜ ਮਾਂ ਬਾਪ ਐਕਸੈਪਟ ਕਰਨ ਦੀ ਕੋਸ਼ਿਸ਼ ਵੀ ਕਰਦੇ ਹੈ, ਬਟ ਟਾਈਮ ਬਹੁਤ ਨਿਕਲ ਚੁੱਕਿਆ ਹੈ ਨਾ, 20, 25, 30 ਸਾਲ ਦਾ ਗੈਪ ਹੋ ਗਿਆ।
ਜੀ। ਹੂੰ ਹੂੰ
ਔਰ ਜਦੋਂ ਗੈਪ ਹੋ ਜਾਂਦਾ, ਫਿਰ ਅਸੀਂ ਜੇ ਸਾਨੂੰ ਐਕਸੈਪਟ ਕਰਨ ਦੀ ਵੀ ਕੋਸ਼ਿਸ਼ ਤਾਂ ਸਾਡੇ ਨਾਮ ਨਾਲ ਕਰ ਰਹੇ ਹੋ, ਸਾਡਾ ਨਾਮ ਹੋ ਗਿਆ ਤਾਂ।
ਹੂੰ ਜੀ।
ਅਦਰਵਾਈਜ਼ ਜਿਹੜੇ ਬੱਚੇ ਜਿਨ੍ਹਾਂ ਦਾ ਨਾਮ ਨਹੀਂ ਹੋਇਆ, ਕਿਆ ਉਹਨਾਂ ਨੂੰ ਐਕਸੈਪਟ ਨਾ ਕੀਤਾ ਜਾਵੇ?
ਹੂੰ
ਤੁਹਾਡਾ ਬੱਚੇ ਹੈ, ਅਗਰ ਉਹ ਕਾਮਯਾਬ ਹੋ ਜਾਂਦਾ ਤਾਂ ਠੀਕ ਹੈ, ਲੋਕ ਐਕਸੈਪਟ। ਕਿਆ ਤੁਸੀਂ ਆਪਣੇ ਬੱਚੇ ਨੂੰ ਜਿਹੜੇ ਕਾਮਯਾਬ ਨਹੀਂ ਹੁੰਦੇ, ਉਹਨਾਂ ਨੂੰ ਐਕਸੈਪਟ ਨਹੀਂ ਕਰਦੇ ਹੋ? ਉਹਨਾਂ ਨੂੰ ਵੀ ਤਾਂ ਐਕਸੈਪਟ ਕਰਦੇ ਹੋ ਨਾ। ਫਿਰ ਅਸੀਂ ਤਾਂ ਏਲੀਅਨਸ ਨਹੀਂ ਹੈ, ਕੋਈ ਸਾਨੂੰ ਡਾਊਨਲੋਡ ਤਾਂ ਕੀਤਾ ਨਹੀਂ ਉੱਪਰੋਂ, ਹੈ ਨਾ, ਅਸੀਂ ਵੀ ਉਹਨਾਂ ਦੀ ਕੁੱਖੋਂ ਜਨਮ ਲਿੱਤਾ ਹੈ। ਸੋ ਮੇਰੀ ਬਸ ਇਹੀ ਰਿਕੁਐਸਟ ਹੈ ਕਿ ਮਾਂ ਬਾਪ ਨੂੰ ਚਾਹੀਦਾ ਕਿ ਉਹ ਐਕਸੈਪਟ ਕਰੇ। ਜੇ ਅਸੀਂ ਦੁਨੀਆ ਤੋਂ ਜਿੱਤ ਜਾਂਦੇ ਹਾਂ, ਸਾਰੀ ਦੁਨੀਆ ਤੋਂ ਸਾਡੇ ਅਸੀਂ ਜਿੱਤ ਜਾਂਦੇ, ਲੇਕਿਨ ਆਪਣੇ ਮਾਂ ਬਾਪ ਤੋਂ, ਆਪਣੇ ਪਰਿਵਾਰ ਤੋਂ ਹਾਰ ਜਾਂਦੇ ਹਾਂ, ਕਿਉਂਕਿ ਆਪਾਂ ਉਹਨਾਂ ਦੇ ਅੱਗੇ ਬੋਲ ਨਹੀਂ ਸਕਦੇ, ਉਹਨਾਂ ਨੇ ਸਾਨੂੰ ਪੈਦਾ ਕੀਤਾ ਹੈ। ਅਤੇ ਇਸ ਕਰਕੇ ਬਸ ਉਹਨਾਂ ਦੀ ਸੁੱਖ ਦੁੱਖ ਵਾਸਤੇ, ਉਹਨਾਂ ਦੇ ਖੁਸ਼ੀਆਂ ਵਾਸਤੇ ਆਪਣਾ ਆਪਣਾ ਘਰ ਛੱਡ ਦਿੰਦੇ ਵੀ ਉਹ ਖੁਸ਼ ਰਹਿਣ ਬਸ, ਹੈ ਨਾ।
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਖੁਸ਼ੀਆਂ ਦੇ ਲਈ ਘਰ ਛੱਡ ਦਿੰਦੇ ਹੋ, ਉਸ ਤੋਂ ਬਾਅਦ ਦਾ ਤੁਹਾਡਾ ਸਟਰਗਲ ਕੀ ਰਹਿੰਦਾ ਜਦੋਂ ਤੁਸੀਂ ਡੇਰਾ ਪਰੰਪਰਾ, ਜਿਸ ਤਰ੍ਹਾਂ ਤੁਹਾਡੀ ਡੇਰੇ 'ਚ ਆਉਂਦੇ ਹੋ?
ਡੇਰੇ ਤੋਂ ਪਹਿਲੇ ਵੀ ਜਿਹੜੀ ਸਾਡਾ ਸਟਰਗਲ ਹੈ ਰੋਜੀ ਰੋਟੀ ਦਾ, ਰੋਟੀ, ਕੱਪੜਾ, ਮਕਾਨ, ਹੈ ਨਾ।
ਹੂੰ
ਐਜੂਕੇਸ਼ਨ ਤਾਂ ਮੈਂ ਆਪਣੀ ਲਿੱਤੀ, ਲੇਕਿਨ ਪਹਿਲੇ ਤਾਂ ਮੇਰੀ ਖਾਣ ਦੀ ਲੜਾਈ ਸੀਗੀ, ਰੋਟੀ ਦੀ ਲੜਾਈ ਸੀ।
ਜੀ।
ਰੋਟੀ ਹੋ ਗਿਆ, ਸ਼ੈਲਟਰ ਹੋ ਗਿਆ, ਰਹਿਣਾ, ਕੱਪੜੇ, ਇਹਦੀ ਲੜਾਈ ਸੀ।
ਹੂੰ
ਹੌਲੀ ਹੌਲੀ ਬਹੁਤ ਸਾਰੀ, ਮਤਲਬ ਲੰਬੀ ਸਟੋਰੀ ਹੈ ਮੇਰੀ। ਮੈਂ ਸਾਰਾ ਉਹ ਅੱਗੇ ਪਾਰ ਕਰਕੇ ਫਿਰ ਡੇਰੇ 'ਚ ਆਈ।
ਹੂੰ
ਡੇਰੇ 'ਚ ਫਿਰ ਸਾਰਾ ਕੁਛ ਹੋਇਆ ਮੇਰਾ, ਫਿਰ ਸਟੱਡੀ ਵੀ ਸ਼ੁਰੂ ਕਰਤੀ।
ਹੂੰ
ਹੌਲੀ ਹੌਲੀ ਸਾਰਾ ਮੇਰਾ ਠੀਕ ਹੁੰਦਾ ਗਿਆ, ਲੇਕਿਨ ਜਿਹੜਾ ਸਟਰਗਲ ਸੀ ਉਹ ਕਾਫੀ ਪੇਨਫੁਲ ਰਿਹਾ।
ਜੀ।
ਉਹ ਮਤਲਬ ਮੇਰੀ ਜਿਹੜੀ ਲਾਈਫ ਦੇ ਉੱਪਰ ਡਾਕੂਮੈਂਟਰੀ ਬਣੀ ਹੈ ਐਡਮਿਟਡ, ਜਿਹਨੂੰ ਰਾਸ਼ਟਰਪਤੀ ਅਵਾਰਡ ਮਿਲਿਆ, ਤੇ 2 ਘੰਟੇ ਦੀ ਹੈ, ਉਹਦੇ ਵਿੱਚ ਸਾਰਾ ਕੁਝ ਹੈ ਵੀ ਕਿਸ ਤਰ੍ਹਾਂ ਮੈਂ ਸਟਰਗਲ ਕੀਤਾ ਐਜੂਕੇਸ਼ਨ ਵਾਸਤੇ। ਬਾਕੀ ਸਟਰਗਲ ਤਾਂ ਰੋਟੀ ਵਾਲਾ ਅਲੱਗ ਸੀਗਾ ਜੀ, ਬਟ ਜਿਹੜੀ ਐਜੂਕੇਸ਼ਨ ਵਾਲਾ ਸਟਰਗਲ ਹੈ, ਉਹ ਵੀ ਕਾਫੀ ਪੇਨਫੁਲ ਰਿਹਾ।
ਜੀ। Dhananjay ਜੀ, ਇੱਕ ਜਦੋਂ ਹੁੰਦਾ ਹੈ ਕਿ ਜਦੋਂ ਵੀ ਕਿਸੇ ਨੂੰ ਪਤਾ ਲੱਗਦਾ ਹੈ ਵੀ ਜਿਵੇਂ ਤੁਸੀਂ ਵੀ ਵਧਾਈ ਲੈਣ ਜਾਂਦੇ ਹੋ, ਤੁਹਾਨੂੰ ਪਤਾ ਲੱਗਦਾ ਕਿ ਇਹਨਾਂ ਦਾ ਬੱਚਾ ਜਿਹੜਾ kinner ਹੈ, ਉਸ ਤੋਂ ਬਾਅਦ ਉਹਨੂੰ ਡੇਰੇ 'ਚ ਲੈ ਕੇ ਆਇਆ ਜਾਂਦਾ ਹੈ। ਪਹਿਲਾਂ ਪਹਿਲ ਜਿਵੇਂ ਇਹ ਸੁਣਦੇ ਸੀਗੇ ਕਿ ਉਹਨੂੰ ਸਿਰਫ ਵਧਾਈ ਦੇ ਕੰਮ ਦੇ ਵਿੱਚ ਹੀ ਰੱਖਿਆ ਜਾਂਦਾ, ਪਰ ਜਿਸ ਤਰ੍ਹਾਂ ਕਿ ਤੁਸੀਂ ਐਜੂਕੇਟਡ ਹੋ, ਹੁਣ ਜਿਹੜਾ ਬੱਚਾ ਕੋਈ ਪੜ੍ਹਨਾ ਚਾਹੁੰਦਾ ਹੁੰਦਾ ਜਾਂ ਜੋਬ ਕਰਨਾ ਚਾਹੁੰਦਾ, ਕੀ ਇੱਦਾਂ ਦੀ ਉਹਨਾਂ ਦੇ ਲਈ ਹੈ ਕਿ ਉਹਨੂੰ ਅਲਾਓ ਕੀਤਾ ਜਾਂਦਾ?
ਬਾਕੀਆਂ ਦੇ ਡੇਰੇ 'ਚ ਤਾਂ ਹੈ ਨਹੀਂ, ਪਰ ਸਾਡੇ ਜਿਹੜੇ ਮੰਗਲਮੁਖੀ ਡੇਰਾ ਹੈ ਮਨੀ ਮਾਜਰਾ, ਉਹਦੇ ਵਿੱਚ ਤਾਂ ਫਰੀਡਮ ਹੈਗੀ ਹੈ, ਪੜ੍ਹ ਸਕਦਾ ਹੈ।
ਜੀ। ਹੂੰ।
ਅਤੇ ਮੈਂ ਹੀ ਜਦੋਂ ਯੂਨੀਵਰਸਿਟੀ 'ਚ ਐਡਮਿਸ਼ਨ ਲਿੱਤੀ, ਉਸ ਤੋਂ ਬਾਅਦ ਮੈਂ ਕਾਫੀ ਸਟਰਗਲ ਕੀਤੇ, ਮੇਰੇ ਨਾਲ ਹੋਰ ਵੀ ਓਸ਼ਨ ਸਰਕਾਰ ਸੀ, ਸਟਰਗਲ ਕੀਤਾ, ਫਰੀ ਐਜੂਕੇਸ਼ਨ ਕਰਵਾਈ, ਸੈਪਰੇਟ ਵਾਸ਼ਰੂਮ ਬਣਵਾਇਆ, ਹੋਸਟਲ ਬਣਵਾਏ, ਉਹ ਵੀ ਫਰੀ ਕਰਵਾਏ, ਫਿਰ ਐਡੀਸ਼ਨਲ ਸੀਟਸ ਕਰਵਾਈਆਂ, ਇੱਕ ਰਿਜ਼ਰਵ ਔਰ ਐਂਟੀ ਡਿਸਕ੍ਰਿਮੀਨੇਸ਼ਨ ਸੈੱਲ ਬਣਵਾਇਆ।
ਹੂੰ। ਜੀ। ਹੂੰ। ਹੂੰ।
ਚੰਡੀਗੜ੍ਹ ਵਿੱਚ transgender ਵੈਲਫੇਅਰ ਬੋਰਡ ਬਣਾਇਆ, ਪੰਜਾਬ ਵਿੱਚ transgender ਵੈਲਫੇਅਰ ਬੋਰਡ ਬਣਵਾਇਆ, ਹਰਿਆਣਾ ਵਿੱਚ transgender ਵੈਲਫੇਅਰ ਬੋਰਡ ਬਣਵਾਇਆ।
ਹੂੰ। ਹੂੰ।
ਇਹ ਸਾਰਾ ਸਟਰਗਲ ਕਰਦੇ ਨੇ। ਅੱਜ ਕਾਫੀ ਸਾਰੀ ਚੀਜ਼ਾਂ ਸਰਕਾਰੀ ਪੱਧਰ 'ਤੇ ਹੋਈਆਂ ਹੈ ਨਾ, ਲੇਕਿਨ ਇੰਪਲੀਮੈਂਟੇਸ਼ਨ ਹਜੇ ਬਹੁਤ ਸਲੋ ਹੈ, ਮਤਲਬ ਇੰਪਲੀਮੈਂਟੇਸ਼ਨ ਨਹੀਂ ਹਜੇ ਵੀ।
ਹੂੰ। ਹੂੰ। ਹੂੰ।
ਦੇਖੋ, 10 ਸਾਲ ਹੋ ਗਏ ਵੈਲਫੇਅਰ ਬੋਰਡ ਨੂੰ ਬਣੇ ਚੰਡੀਗੜ੍ਹ ਦੇ, ਅਤੇ ਹਾਊਸਿੰਗ ਪਾਲਿਸੀ ਨਹੀਂ ਬਣੀ ਅਜੇ ਤੱਕ, ਕੋਈ ਹੈਲਥ ਪਾਲਿਸੀ ਨਹੀਂ ਬਣੀ ਹਜੇ, ਐਜੂਕੇਸ਼ਨ ਪਾਲਿਸੀ ਨਹੀਂ ਬਣੀ।
ਜੀ। ਹੂੰ। ਹੂੰ।
ਉਹ ਵੀ ਸਿਰਫ ਜਿਹੜੀ ਐਜੂਕੇਸ਼ਨ ਪਾਲਿਸੀ ਪੰਜਾਬ ਯੂਨੀਵਰਸਿਟੀ 'ਚ ਬਣੀ, ਬਾਕੀ ਕਿਤੇ ਵੀ ਕੁਝ ਵੀ ਨਹੀਂ ਬਣੇ। ਸੋ ਇਹ ਸਾਰੀ ਚੀਜ਼ਾਂ ਰੋਜੀ ਰੋਟੀ ਦੇ ਪਿੱਛੇ।
ਹੂੰ।
ਹੁਣ ਮੈਂ ਦੇਖੋ ਇੰਨਾ ਪੜ੍ਹ ਲਿਖ ਕੇ ਅੱਜ ਮੈਂ ਫਿਰ ਵਧਾਈ 'ਤੇ ਜਾਂਦੀ ਹਾਂ, ਠੀਕ ਹੈ ਨਾ?
ਜੀ, ਜੀ। ਹੂੰ।
ਅਤੇ ਇਹ ਸਿਰਫ ਫੇਲੀਅਰ ਮੇਰਾ ਨਹੀਂ ਹੈ, ਸੁਸਾਇਟੀ ਦਾ ਫੇਲੀਅਰ ਵੀ ਹੈਗਾ, ਕਿਉਂਕਿ ਮੈਂ ਕੋਸ਼ਿਸ਼ ਕੀਤੀ, ਇਹ ਨਹੀਂ ਕਿ ਮੈਂ ਆਪਣਾ ਫੂਡ ਦਾ ਕੰਮ ਵੀ ਸ਼ੁਰੂ ਕੀਤਾ, ਆਪਣਾ ਫੂਡ ਟਰੱਕ ਵੀ ਚਲਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਵੀ ਸੁਸਾਇਟੀ ਨੇ ਐਕਸੈਪਟ ਨਹੀਂ ਕੀਤਾ, ਨਾ ਹੀ ਮੈਨੂੰ ਪ੍ਰਸ਼ਾਸਨ ਨੇ ਕੋਈ ਜਗ੍ਹਾ ਦਿੱਤੀ, ਅਲੋਟ ਕੀਤੀ ਵੀ ਤੁਸੀਂ ਫੂਡ ਟਰੱਕ ਚਲਾਓ।
ਹੂੰ। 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 ਹੂੰ।
ਸੋ ਸਾਰੇ ਚੀਜ਼ਾਂ ਮੈंने ਦੇਖਿਆ, ਸਾਰੇ ਜਗ੍ਹਾ ਫੇਲ ਹੋ ਕੇ ਫਿਰ again I mean begging, ਹੈ ਨਾ?
ਹੂੰ। ਹੂੰ।
ਨਾਟ ਬੈਗ, ਇਸ ਨੂੰ ਬੈਗਿੰਗ ਇੰਗਲਿਸ਼ ਸ਼ਬਦ, ਬਟ ਅਸੀਂ ਕਹਿੰਦੇ ਨੇਕ ਵਿੱਚ ਜਾਂ ਵਧਾਈ ਵਿੱਚ ਦੁਬਾਰਾ ਆ ਗਈ।
ਜੀ, ਜੀ, ਜੀ। ਹੂੰ।
ਨਹੀਂ ਚਾਹੁੰਦੇ ਸੀ ਆਉਣਾ, ਲੇਕਿਨ ਫਿਰ ਵੀ ਆਉਣਾ ਪਿਆ।
ਹੂੰ।
ਮੈਂ ਸੋਚਦੀ ਸੀ ਕਿ ਚਲੋ ਇਹ ਪਰੰਪਰਾ ਨਾਲ ਮੈਂ ਜੁੜੀ ਰਹਾਂਗੀ, ਲੇਕਿਨ ਮੈਂ ਕੰਮ ਕਰਾਂਗੀ, ਹੈ ਨਾ?
ਜੀ, ਜੀ।
ਮੈਂ ਡੇਰੇ 'ਚ ਆਉਂਦੀ ਜਾਂਦੀ ਰਹਾਂਗੀ, ਲੇਕਿਨ ਮੈਂ ਜੋਬ ਕਰਾਂਗੀ।
ਹੂੰ।
ਲੇਕਿਨ ਫਿਰ ਵੀ ਸੁਸਾਇਟੀ ਨੇ ਕੋਈ ਐਕਸੈਪਟੈਂਸ ਨਹੀਂ ਰਹੀ, ਨਾ ਹੀ ਜੋਬ ਦਿੱਤੀ ਕਿਸੇ ਨੇ।
ਹੂੰ। ਨਹੀਂ, ਸੁਸਾਇਟੀ ਵੱਲੋਂ ਜਿਵੇਂ ਹੁਣ ਤੁਸੀਂ ਇੰਨਾ ਪੜ੍ਹੇ ਲਿਖੇ ਹੋ, ਤੁਸੀਂ ਜੋਬ ਕਰਨ ਦੀ ਕੋਸ਼ਿਸ਼ ਵੀ ਕੀਤੀ, ਸੁਸਾਇਟੀ ਅਜਿਹਾ ਕਿਉਂ ਕਰਦੀ ਹੈ? ਕਿਉਂਕਿ ਹੈ ਤਾਂ ਅਸੀਂ ਸਾਰੇ ਇਨਸਾਨ ਹੀ ਨਾ, ਉਸ ਟਾਈਮ 'ਤੇ ਇਨਸਾਨ ਨੂੰ ਇਨਸਾਨ ਕਿਉਂ ਨਹੀਂ ਸਮਝਿਆ ਜਾਂਦਾ?
ਇਹ ਨਾ ਹਜੇ
ਮਤਲਬ ਉਹੀ ਕਿ ਜੈਂਡਰ ਦੇ ਤੌਰ 'ਤੇ ਹੀ ਅਸੀਂ ਕਿਸੇ ਦੂਸਰਿਆਂ ਨੂੰ ਦੇਖਦੇ ਹਾਂ, ਉੱਦਾਂ ਲੈਂਦੇ ਹਾਂ।
ਸਟੀਰੀਓਟਾਈਪ ਹਜੇ ਟੁੱਟੇ ਨਹੀਂ ਹੈਗੇ।
ਹੂੰ।
ਜਿਹੜੇ ਸਟੀਰੀਓਟਾਈਪ ਸਾਡੇ ਦਿਮਾਗ 'ਚ ਬਣੇ ਪੁਰਾਣੇ ਟਾਈਮ ਤੋਂ, ਉਹ ਹਜੇ ਟੁੱਟੇ ਨਹੀਂ ਹੈ।
ਹੂੰ। ਜੀ।
ਜਦੋਂ ਮੇਲ ਜੋਬ ਕਰਦੇ ਸੀਗੇ, ਫਿਰ ਫੀਮੇਲ ਆਈ, ਮੇਲ ਨੇ ਕਿਹਾ ਸਾਡੀ ਸਾਰੀ ਜੋਬਸ ਫੀਮੇਲ ਖਾ ਗਈਆਂ, ਹੈ ਨਾ?
ਹੂੰ। ਜੀ। ਹੂੰ। ਹੂੰ।
ਜਦੋਂ ਉਹ ਸਾਰਾ ਠੀਕ ਹੋਇਆ, ਹੁਣ transgender ਆ ਗਏ।
ਹੂੰ। ਹੂੰ।
ਹੁਣ ਦੋਨੋਂ ਜਣੇ ਬੋਲਣ ਲੱਗੇ। ਪਹਿਲੇ ਇੱਕ ਇਕੱਲਾ ਬੋਲ ਰਿਹਾ ਸੀਗਾ, ਫਿਰ ਦੂਸਰਾ ਵੀ ਬੋਲਣ ਲੱਗਿਆ ਵੀ ਤੀਸਰਾ ਵੀ ਆ ਗਿਆ।
ਜੀ।
ਤੇ ਕੋਈ ਵੀ ਹੁਣ ਰਿਜ਼ਰਵੇਸ਼ਨ ਹੈ, 50 ਪਲੱਸ ਹੋ ਗਈ ਹੈ ਪੂਰੇ ਇੰਡੀਆ ਵਿੱਚ, ਹੈ ਨਾ? ਤੇ 50 ਪਲੱਸ ਕੋਈ ਵੀ ਆਪਣਾ ਰਿਜ਼ਰਵੇਸ਼ਨ ਘਟਾਉਣਾ ਨਹੀਂ ਚਾਹੁੰਦਾ, 1% ਵੀ ਘਟਾਉਣਾ ਨਹੀਂ ਚਾਹੁੰਦਾ।
ਜੀ।
ਜੇ OBC ਵਿੱਚੋਂ 1% ਘਟਾ ਕੇ ਦੂਸਰੇ ਨੂੰ ਦੇ ਦੋ ਤਾਂ ਚਿੱਲਾਣ ਲੱਗ ਜਾਂਦੇ। ਤੇ ਇਸੇ ਤਰ੍ਹਾਂ ਸਾਨੂੰ ਅਗਰ ਸਾਡਾ ਜਦੋਂ OBC ਦਾ ਮੈਟਰ ਚੱਲ ਰਿਹਾ ਸੀਗਾ ਤੇ OBC ਵਾਲਿਆਂ ਨੇ ਬਹੁਤ ਵਿੱਚ ਰੌਲਾ ਪਾਇਆ ਕਿ ਵੀ OBC ਵਿੱਚੋਂ ਨਾ ਦਿਓ ਦਿਓ ਉਹਨਾਂ ਨੂੰ, ਤੇ ਅਸੀਂ ਫਿਰ ਕਿੱਥੇ ਜਾਈਏ?
ਜੀ।
SC ਵਾਲੇ ਕਹਿੰਦੇ ਨਹੀਂ, BC ਵਾਲੇ ਕਹਿੰਦੇ ਨਹੀਂ, OBC ਵਾਲੇ ਕਹਿੰਦੇ ਨਹੀਂ, ਫਿਰ ਸਾਡਾ ਰਿਜ਼ਰਵੇਸ਼ਨ ਹੈ ਉਹ ਕਿੱਥੇ ਰਹੇਗਾ, ਹੈ ਨਾ? ਅਸੀਂ ਕਿੱਦਾਂ ਅੱਗੇ ਵਧੀਏ? ਕਿਹੜਾ ਐਸਾ ਰਸਤਾ ਵੀ ਸਾਨੂੰ ਅੱਗੇ ਵਧਣ ਦਾ ਮੌਕਾ ਮਿਲੇ? ਕੋਈ ਵੀ ਰਸਤਾ ਨਹੀਂ ਹੈਗਾ। ਅਗੇਨ ਉਹੀ ਤੁਸੀਂ ਕਹਿ ਰਹੇ ਹੋ ਵੀ ਮੈਨੂੰ ਐਕਸੈਪਟੈਂਸ ਨਹੀਂ ਰਹੀ, ਜੋਬ ਨਹੀਂ ਮਿਲੀ, ਸੁਸਾਇਟੀ ਦਾ ਫੇਲੀਅਰ। ਸੁਸਾਇਟੀ ਅਸੀਂ ਜੋਬ ਕਰਨ ਜਾਂਦੇ ਜਾਂ ਜੋਬ ਮੰਗਣ ਜਾਂਦੇ ਤਾਂ ਪਹਿਲੇ ਹੀ ਦੋ ਬੰਦੇ ਖੜ੍ਹੇ ਹੁੰਦੇ ਆ, ਕਿਉਂਕਿ ਉਹ ਵੋਟ ਬੈਂਕ ਹੈ, ਹੈ ਨਾ? ਅਸੀਂ ਵੋਟ ਬੈਂਕ ਸ਼ਾਇਦ ਨਹੀਂ ਹੈ ਉਹਨੇ। ਅਸੀਂ ਦੇਖੋ ਅਗਰ ਪੋਪੂਲੇਸ਼ਨ ਵਿੱਚ 1% ਹੋਣਗੇ, ਹੈ ਨਾ, ਅੱਧਾ ਪਰਸੈਂਟ ਹੋਣਗੇ, ਤੇ ਉਹ ਕਿਸੇ ਪੋਲੀਟੀਕਲ ਪਾਰਟੀ ਵਾਸਤੇ ਕੋਈ ਮੁੱਦਾ ਨਹੀਂ ਹੈ। ਉਹਨਾਂ ਦੇ ਵਾਸਤੇ ਮੁੱਦੇ ਹੈ ਜਿਹੜੀ ਵੋਟ ਬੈਂਕ ਹੈ ਨਾ।
ਜੀ।
ਡੈਮੋਕ੍ਰੇਸੀ ਦਾ ਵੋਟ ਬੈਂਕ ਹੁੰਦਾ ਹੈ।
ਜੀ।
ਡੈਮੋਕ੍ਰੇਸੀ ਜਿਹਦਾ ਵੋਟ ਬੈਂਕ ਜ਼ਿਆਦਾ ਹੈ, ਉਸ ਨੂੰ ਪਾਵਰ, ਉਹਨੂੰ ਮਤਲਬ ਉਹਦੀ ਸੁਣਵਾਈ ਹੁੰਦੀ ਹੈ। ਤੇ ਸਾਨੂੰ ਸਿਰਫ ਮਜ਼ਾਕ ਦਾ ਪਾਤਰ ਸਮਝਿਆ। ਅਸੀਂ ਜਾਂਦੇ ਵੀ ਹਾਂ, ਸਾਨੂੰ ਬਸ ਹਾਂਜੀ ਹਾਂਜੀ ਕਰਕੇ ਮਖੌਲ ਕੇ ਬਾਅਦ 'ਚ ਹਾਸੀ ਮਜ਼ਾਕ ਕਰਕੇ ਟਾਲ ਦਿੰਦੇ, ਕਿਉਂਕਿ ਸਾਡਾ ਬੋਲਣ ਵਾਲਾ ਨਹੀਂ, ਸਾਡਾ ਕੋਈ ਬੰਦਾ ਪਾਰਲੀਮੈਂਟ 'ਚ ਨਹੀਂ ਹੈਗਾ, ਕੋਈ ਨਾ ਰਾਜ ਸਭਾ ਨਾ ਲੋਕ ਸਭਾ 'ਚ, ਨਾ ਹੀ ਦੂਸਰੀ ਸਟੇਟ ਦੀ ਪਾਰਲੀਮੈਂਟ ਜਿਹੜੀ ਅਸੈਂਬਲੀ 'ਚ ਹੈਗਾ।
ਜੀ।
ਜਦ ਤੱਕ ਅਸੀਂ ਪਾਰਲੀਮੈਂਟ 'ਚ ਨਹੀਂ ਬੈਠਾਂਗੇ ਨਾ, ਪਾਲਿਸੀ ਮੇਕਿੰਗ 'ਚ ਨਹੀਂ ਹੋਊਗਾ, ਤਦ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਊਗੀ। ਅਸੀਂ ਇੱਦਾਂ ਹੀ ਪੜ੍ਹ ਲਿਖ ਕੇ ਫਿਰ ਉਸੇ ਤਰ੍ਹਾਂ ਪਹਿਲੇ ਅਸੀਂ ਗੱਲਾ ਚੱਕਦੇ ਸੀ, ਹੈ ਨਾ, ਜਦੋਂ ਵਧਾਈ ਜਾਂਦੇ ਗੱਲਾ ਚੱਕਦੇ ਹਾਂ ਭੀਖ ਵਾਲਾ। ਜਦੋਂ ਪੜ੍ਹ ਲਿਖ ਕੇ ਜਾਵਾਂਗੇ ਤਾਂ ਅਸੀਂ ਸੋਚਦੇ ਜੀ ਅਸੀਂ ਬੈਗ ਚੱਕਾਂਗੇ, ਬਸਤਾ ਚੱਕਾਂਗੇ, ਲੇਕਿਨ ਜਦੋਂ ਨਹੀਂ ਹੁੰਦਾ ਫਿਰ ਬਾਅਦ 'ਚ ਫਿਰ ਉਹੀ ਆਪਣਾ ਗੱਲਾ ਚੱਕਣਾ ਪੈਂਦਾ, ਹੈ ਨਾ? ਸੋ ਮੈਨੂੰ ਤਾਂ ਬੜੀ ਦੁੱਖ, ਮੈਂ ਦੁੱਖ ਹੁੰਦੇ ਵੀ ਮੈਂ PHD ਕਰਕੇ ਆ ਡਬਲ ਮਾਸਟਰ ਕਰਕੇ ਵੀ ਹਜੇ ਵੀ ਧੱਕੇ ਖਾ ਰਿਹਾ, ਹਜੇ ਵੀ ਮੈਨੂੰ ਉੱਥੇ ਹੀ ਨੱਚਣਾ ਪੈ ਰਿਹਾ ਲੋਕਾਂ ਦੇ ਘਰ ਜਾ ਕੇ।
ਬਿਲਕੁਲ, ਤੁਸੀਂ ਜੋ ਵੀ ਕਿਹਾ ਸੱਚੀ ਇਹ ਪੇਨਫੁਲ ਹੈ ਕਿ ਇੰਨਾ ਪੜ੍ਹ ਲਿਖਣ ਤੋਂ ਬਾਅਦ ਵੀ ਤੁਹਾਨੂੰ ਫਿਰ ਇਸ ਤਰ੍ਹਾਂ ਦਾ ਆਪਣੀ ਹੋਂਦ ਦੇ ਲਈ ਜਿਹੜਾ ਸਟਰਗਲ ਹੈ ਉਹ ਕਰਨਾ ਪੈ ਰਿਹਾ। ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੇ ਲਈ ਜੋ ਤੁਸੀਂ ਚਾਹੁੰਦੇ ਹੋ, ਜਿਵੇਂ ਤੁਸੀਂ ਚਾਹੁੰਦੇ ਹੋ ਕਿ ਰਿਜ਼ਰਵੇਸ਼ਨ ਦੂਸਰਿਆਂ ਦੇ ਮੁਕਾਬਲੇ ਤੁਹਾਡੀ ਹੋਣੀ ਚਾਹੀਦੀ ਹੈ, ਜੋਬ ਨਹੀਂ ਮਿਲਦੀ, ਤੁਸੀਂ ਰੀਜ਼ਨ ਦੱਸੇ, ਤੁਹਾਨੂੰ ਨਹੀਂ ਲੱਗਦਾ ਕਿ ਇਹਦੇ ਲਈ ਕਾਨੂੰਨ ਬਣਨੇ ਚਾਹੀਦੇ ਆ, ਸਰਕਾਰਾਂ ਨੂੰ ਇਸ ਪਾਸੇ ਵੱਲ ਧਿਆਨ ਦੇਣਾ ਚਾਹੀਦਾ?
ਕੋਈ ਨਹੀਂ ਬਣਨ ਦੇਣਾ ਚਾਹੁੰਦਾ ਨਾ, ਬਣਾਉਂਦਾ ਵੀ ਨਹੀਂ ਹੈ। ਹੋਰੀਜੈਂਟਲ ਰਿਜ਼ਰਵੇਸ਼ਨ ਦੀ ਸਾਡੀ ਮੰਗ ਹੈਗੀ ਵੀ ਹੋਰੀਜੈਂਟਲ ਰਿਜ਼ਰਵੇਸ਼ਨ ਹੋਣੀ ਚਾਹੀਦੀ transgender ਦੀ ਤੇ ਬਟ ਉਹਦੀ ਵੀ ਸਰਕਾਰ ਕੋਈ ਸੁਣਵਾਈ ਨਹੀਂ। ਸੁਪਰੀਮ ਕੋਰਟ 'ਚ ਮੈਟਰ ਚੱਲਿਆ, ਉਹ ਵੀ ਠੰਡੇ ਬਸਤੇ 'ਚ ਹੈ, ਕੋਈ ਕੁਛ ਨਹੀਂ ਕਰ, ਕਿਉਂਕਿ ਮੈਂ ਤੁਹਾਨੂੰ ਪਹਿਲੇ ਕਿਹਾ ਸਾਡਾ ਕੋਈ ਵੋਟ ਬੈਂਕ ਨਹੀਂ ਹੈਗਾ, ਹੈ ਨਾ? ਔਰ ਜਿਹੜੇ ਵੋਟ ਬੈਂਕ ਹੈ ਔਰ ਜਿਹੜੇ ਹੁਣ ਡੇਰਿਆਂ 'ਚ ਰਹੇ, ਉਹ ਆਪਣਾ ਨਾ ਤਾਂ ਵੋਟਰ ਕਾਰਡ ਬਣਵਾਉਂਦੇ ਹੈ, ਜੇ ਬਣਵਾਉਂਦੇ ਹੈ ਤਾਂ ਵੀ ਉਹ ਆਪਣਾ ਜਿੱਥੇ ਤੋਂ ਰਹਿਣ ਵਾਲੇ ਹੈ ਉਹ ਮੇਲ ਦਾ ਬਣਾ ਕੇ ਰੱਖਦੇ ਹੈ।
ਜੀ।
ਬਹੁਤ ਸਾਰੇ ਦੂਸਰੇ ਸਮੁਦਾਇ ਦੇ ਲੋਕ ਹੈ ਜਿਹੜੇ ਉਹਨਾਂ ਦੇ ਆਪਣੇ ਧਾਰਮਿਕ ਮਾਨਤਾਵਾਂ ਹੈ, ਹੈ ਨਾ, ਉਸ ਕਰਕੇ ਉਹ ਬਣਾਉਂਦੇ ਨਹੀਂ ਹੈ।
ਜੀ।
ਹੈ ਨਾ, ਅਤੇ ਉਹ ਹਰਾਮ ਸਮਝਦੇ ਹੈ ਚੀਜ਼ਾਂ ਨੂੰ, ਕਿਉਂਕਿ ਉਹਨਾਂ ਦੇ ਧਰਮ 'ਚ ਇੱਦਾਂ ਹਰਾਮ ਹੈਗਾ ਹਿਜੜਾ ਹੋਣਾ।
ਜੀ। ਹੂੰ ਹੂੰ।
ਲੇਕਿਨ ਜਿਹੜੇ ਸਾਡੀ ਪਰੰਪਰਾ ਉਹਦੇ ਵਿੱਚ ਹਰਾਮ ਨਹੀਂ ਹੈਗਾ, ਸਾਡੇ ਤਾਂ ਦੇਵਤਾ ਮੰਨੇ ਜਾਏ, ਹੈ ਨਾ, ਸਾਡੇ ਪਰੰਪਰਾਏਂ ਹੈਗੀਆਂ।
ਜੀ। ਹੂੰ
ਅਤੇ ਜੋਬਸ ਵਗੈਰਾ ਇਹ ਨਾ ਅਜੇ ਮਤਲਬ ਬਹੁਤ ਦੂਰ ਦੀ ਗੱਲਾਂ ਹੈ।
ਹੂੰ
ਔਰ ਸਰਕਾਰਾਂ ਜਿਹੜੀਆਂ ਬਹੁਤ ਜ਼ਿਆਦਾ ਜਦ ਤੱਕ ਕੋਈ ਜਿਸ ਤਰ੍ਹਾਂ ਹੁਣ ਕੋਈ ਮੁੱਖ ਮੰਤਰੀ ਹੈ ਜਾਂ ਕੋਈ ਹੋਰ ਸਾਡੇ ਪਾਰਲੀਮੈਂਟ ਦੇ ਸਦੱਸਿਆ ਹੈਗੇ ਆ, ਜਦ ਤੱਕ ਉਹਨਾਂ ਦੇ ਦਿਮਾਗ 'ਚ ਨਹੀਂ ਹੁੰਦਾ ਵੀ ਇਹ ਇਸ ਤਬਕੇ ਵਾਸਤੇ ਅਸੀਂ ਕੁਛ ਕਰਨਾ ਹੈ, ਹੈ ਨਾ, ਸੀਰੀਅਸ ਹੋ ਕੇ ਕਰਨਾ, ਜਦ ਤੱਕ ਉਹ ਨਹੀਂ।
ਹੂੰ ਹੂੰ। ਜੀ। ਹੂੰ
ਕਈ ਵਾਰੀ ਕੀ ਹੁੰਦਾ, ਸਾਡੇ ਕੋਲ DC ਆ ਜਾਂਦਾ, ਉਹ ਕਰਨਾ ਚਾਹੁੰਦਾ, ਲੇਕਿਨ ਜਦ ਤੱਕ ਪਾਲਿਸੀ ਬਣਾਉਣ ਦੀ ਕੋਸ਼ਿਸ਼, ਉਹ ਟਰਾਂਸਫਰ ਹੋ ਜਾਂਦੀ ਹੈ।
ਹੂੰ। ਜੀ। ਹੂੰ ਹੂੰ
ਮੇਰੇ ਨਾਲ 10 ਸਾਲ ਤੋਂ ਇੱਦਾਂ ਹੀ ਹੋ ਰਿਹਾ। ਜਦ ਤੱਕ ਅਸੀਂ ਬਿਲਕੁਲ ਆਉਣ ਲੱਗਦੇ ਨਾ ਕਿ ਪਾਲਿਸੀ ਬਣਨ ਵਾਲੀ ਹੈ, ਪਹਿਲੇ ਸੈਂਸੀਟਾਈਜ਼ ਕਰਦੇ ਹਾਂ, ਸੈਂਸੀਟਾਈਜ਼ ਕਰਦੇ ਕਰਦੇ ਉਹ ਸਮਝਣਾ ਹਾਂ ਬਣਾਉਣੀ ਹੈ, ਜਦ ਤੱਕ ਬਣਾਉਣ ਦੀ ਮੌਕਾ ਨਾ ਉਹਦੀ ਟਰਾਂਸਫਰ ਹੋ ਜਾਂਦੀ ਹੈ, ਹੈ ਨਾ।
ਹੂੰ ਹੂੰ।
ਅਤੇ ਇਹ ਬੜਾ ਸਾਡਾ ਸਾਂਪ ਸੀੜੀ ਵਾਲਾ ਖੇਲ ਨਹੀਂ ਹੁੰਦਾ ਜਿਹੜਾ ਵੀ ਅਸੀਂ ਉੱਪਰ ਜਾਂਦੇ, ਉੱਪਰ ਸੱਪ ਜਿਹੜਾ ਡੰਗ ਮਾਰ ਦਿੰਦਾ, ਉਹ ਥੱਲੇ ਫਿਰ ਥੱਲੇ।
ਜੀ ਜੀ। ਹੂੰ
ਸਾਡਾ ਕੰਮ ਇੱਦਾਂ ਦੀਆਂ, ਅਸੀਂ ਅਵੇਅਰਨੈਸ ਬੜੀ ਕਰ ਰਹੇ ਹਾਂ, ਪੰਜਾਬ ਪੁਲਿਸ ਹੈ ਨਾ, ਚੰਡੀਗੜ੍ਹ ਪੁਲਿਸ ਹੋ ਗਿਆ, CDTI ਹੋ ਗਿਆ, ਜੇਲ੍ਹ ਪ੍ਰਸ਼ਾਸਨ ਹੋ ਗਿਆ, ਸਾਰਿਆਂ ਨੂੰ ਅਵੇਅਰ ਕਰ ਰਹੇ ਹਾਂ, ਹਰ ਜਗ੍ਹਾ ਕਾਲਜ, ਯੂਨੀਵਰਸਿਟੀ ਤਮਾਮ ਕਰ ਰਹੇ ਹਾਂ, ਲੇਕਿਨ ਉਹਦਾ ਫਾਇਦਾ ਉਹਨਾਂ ਨੂੰ ਹੋ ਰਿਹਾ, ਸਾਨੂੰ ਕੋਈ ਫਾਇਦਾ ਨਹੀਂ ਹੋ ਰਿਹਾ।
ਹੂੰ। ਜੀ। ਹੂੰ ਹੂੰ। ਜੀ। ਹੂੰ। ਤੁਸੀਂ ਫੀਲ ਕਰਦੇ ਹੋ ਕਿ ਤੁਸੀਂ ਸੰਘਰਸ਼ ਦੀ ਲੜਾਈ ਅਜੇ ਵੀ ਲੜ ਰਹੇ ਹੋ ਤੇ ਹੋਰ ਕਿੰਨੀ ਦੇਰ ਤੱਕ ਇਹ ਚੱਲੇਗੀ?
ਮੇਰੀ ਸੰਘਰਸ਼ ਦੀ ਲੜਾਈ ਤਾਂ ਤਾਂ ਉਮਰ ਚੱਲਣੀ, ਕਿਉਂਕਿ ਮੈਂ 55 ਸਾਲ ਦੀ ਹੋ ਗਈ ਹਾਂ, ਹੈ ਨਾ।
ਹੂੰ
ਅਤੇ ਹੁਣ ਮੈਨੂੰ ਲੱਗਦਾ ਮੇਰੀ ਜੋਬ ਤਾਂ ਮਿਲਣੀ ਨਹੀਂ, ਕਿਉਂਕਿ ਮੇਰੇ ਰਿਟਾਇਰਮੈਂਟ ਦਾ ਟਾਈਮ ਸਮਝ ਲਓ ਹੋ ਗਿਆ, ਹੈ ਨਾ।
ਹੂੰ ਹੂੰ।
60 ਸਾਲ ਦੀ ਵੀ ਪੈਨਸ਼ਨ ਲੱਗ ਜਾਂਦੀ ਹੈ, 1000 ਰੁਪਏ, ਉਹ ਵੀ 1000 ਰੁਪਏ 'ਚ ਮੈਂ ਗੁਜ਼ਾਰਾ ਕਿਵੇਂ ਕਰਾਂਗੀ, ਹੈਂ।
ਜੀ। ਹੂੰ ਹੂੰ
ਅਤੇ ਇਹ ਜ਼ਿੰਦਗੀ ਭਰ ਮੇਰੀ ਲੜਾਈ ਹੈ ਆਪਣੇ ਵਾਸਤੇ, ਤਾਂ ਹੁਣ ਨਹੀਂ ਲੱਗਦਾ ਕਿ ਮੈਂ ਆਪਣੇ ਵਾਸਤੇ ਲੜਾਂਗੀ। ਮੈਂ ਚਾਹੁੰਦੀ ਜਿਹੜੇ 20-25 ਸਾਲ ਦੇ ਬੱਚੇ ਹੈ, ਜਿਨ੍ਹਾਂ ਨੂੰ ਹੁਣ ਜਿਹੜਾ ਲਾਅ ਕਰ ਰਹੀ ਓਸ਼ਨ ਜਾਂ ਹੋਰ ਬੱਚੇ ਹੈ, ਉਹ ਕਰ ਰਹੇ, ਉਹਨਾਂ ਦੇ ਵਾਸਤੇ ਮੈਂ ਲੜਨਾ ਚਾਹੁੰਦੀ ਹਾਂ।
ਹੂੰ ਹੂੰ ਹੂੰ
ਅਦਰਵਾਈਜ਼ ਜਸਟਿਨ ਟਰੂਡੋ ਨੇ 2018 'ਚ ਮੈਨੂੰ ਡਿਨਰ 'ਚ ਬੁਲਾਇਆ ਸੀਗਾ ਅਤੇ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਕੈਨੇਡਾ ਸ਼ਿਫਟ ਹੋ ਜਾਓ, ਸਿਟੀਜ਼ਨਸ਼ਿਪ ਲੈ ਲਓ।
ਹੂੰ ਹੂੰ ਹੂੰ
ਮੈਂ ਕਿਹਾ ਨਹੀਂ, ਮੈਂ ਇੰਡੀਆ 'ਚ ਰਹੂੰਗੀ।
ਹੂੰ
ਮੈਂ ਇਸ ਕਰਕੇ ਵੀ ਮੈਂ ਸੈਲਫਿਸ਼ ਨਹੀਂ ਸੀਗੀ, ਮੈਂ ਚਾਹੁੰਦੀ ਸੀ ਮੈਂ ਪਹਿਲੇ ਸਮੁਦਾਇ ਵਾਸਤੇ ਲੜਾਂ, ਉੱਥੇ ਜਾ ਕੇ ਮੈਂ ਇਕੱਲੇ ਵਾਸਤੇ ਆਪਣਾ ਸਟਰਗਲ ਕਰਾਂਗੀ, ਇੱਥੇ ਮੈਂ ਸਾਰਿਆਂ ਵਾਸਤੇ ਸਟਰਗਲ ਕਰ ਰਹੀ ਹਾਂ।
ਹੂੰ ਹੂੰ ਹੂੰ। ਜੀ ਜੀ।
ਅਤੇ ਇਹ ਸਾਰੀ ਜ਼ਿੰਦਗੀ ਮੇਰਾ ਸਟਰਗਲ ਹੈਗਾ ਮਰਦੇ ਦਮ ਤੱਕ। ਪਰ ਮੈਂ ਸੋਚਦੀ ਕਿ ਮੈਂ ਤਦ ਤੱਕ ਨਹੀਂ ਮਰਾਂਗੀ ਜਦ ਤੱਕ ਸਾਡੇ ਦੇਸ਼ ਦਾ ਕੋਈ ਪ੍ਰਧਾਨ ਮੰਤਰੀ ਕੋਈ kinner ਨਾ ਬਣ ਜਾਏ, ਹੈ ਨਾ।
ਹੂੰ। ਧਨੰਜੇ ਜੀ, ਮੈਂ ਦੇਖਿਆ ਤੁਹਾਡੀਆਂ ਗੱਲਾਂ ਤੋਂ ਤੁਸੀਂ ਬਹੁਤ ਸਟਰੋਂਗ ਹੋ। ਕਦੇ ਸ਼ਿਕਾਇਤ ਤਾਂ ਨਹੀਂ ਹੁੰਦੀ ਰੱਬ ਦੇ ਨਾਲ, ਆਪਣੀ ਜ਼ਿੰਦਗੀ ਨੂੰ ਲੈ ਕੇ, ਆਪਣੇ ਸਟਰਗਲ ਨੂੰ ਲੈ ਕੇ?
ਨਹੀਂ ਨਹੀਂ, I'm proud to be trans. ਮੈਨੂੰ ਗਰਵ ਹੁੰਦਾ, ਖੁਸ਼ੀ ਹੁੰਦੀ ਹੈ ਕਿ ਮੈਂ kinner ਹਾਂ।
ਹੂੰ
बड़ी अजीब खुशी है ग़मे मोहब्बत भी, हंसी लबों पे मगर चोट दिल पे चोट खाए हुए। ਸੋ ਦੁਨੀਆ ਤੋਂ ਕੋਈ ਸ਼ਿਕਾਇਤ ਨਹੀਂ, ਨਾ ਪਰਮਾਤਮਾ ਸ਼ਿਕਾਇਤ ਹੈ, ਕੋਈ ਸ਼ਿਕਾਇਤ ਨਹੀਂ, ਸਟਰਗਲ ਹੈ, ਹੈ ਨਾ? ਮੈਂ ਪਰਮਾਤਮਾ ਤੋਂ ਅਰਦਾਸ ਕਰਦੀ ਮੈਨੂੰ ਹਰ ਜਨਮ 'ਚ kinner ਬਣਾਵੇ, ਕਿਉਂਕਿ ਇਹ ਜਿਹੜਾ ਜਨਮ ਹੈ ਨਾ, ਦੋ ਜੈਂਡਰ ਦਾ ਮਿਕਸ ਹੈ, ਮੇਲ ਫੀਮੇਲ ਦਾ, ਦੋਨੋਂ ਦੀ ਅਨੁਭੂਤੀ ਹੈ, ਦੋਨੋਂ ਦੀ ਖੁਸ਼ੀ ਹੁੰਦੀ ਹੈ, ਮਰਦ ਦੀ ਵੀ, ਫੀਮੇਲ ਦੀ ਵੀ। I am not woman, I am super woman. So ਮੈਨੂੰ ਪ੍ਰਾਊਡ ਹੈ ਕਿ I am proud to be transgender. kinner, ਹਿਜੜਾ, ਖੁਸਰਾ। ਹਿਜੜਾ ਹਿਜਰ ਤੋਂ ਬਣਿਆ, ਹਿਜਰ ਦਾ ਮਤਲਬ ਸੈਪਰੇਟ ਹੋਣਾ, ਅਬੈਂਡਨ। ਖੁਸਰਾ ਹੈ ਖਵਾਜਾ ਸਰਾ ਤੋਂ ਬਣਿਆ। ਖਵਾਜਾ ਸਰਾ ਜਿਹੜੇ ਦਰਗਾਹਾਂ 'ਚ ਰਹਿੰਦੇ ਸੀ, ਖਵਾਜਾ ਸਰਾ ਦਾ ਖ ਔਰ ਸਰਾ ਨੂੰ ਸ਼ਾਰਟ ਕਰਦੇ ਖੁਸਰਾ ਹੋ ਜਾਂਦਾ। kinner ਸੰਸਕ੍ਰਿਤ ਸ਼ਬਦ ਹੈਗਾ। kinner ਮਤਲਬ ਅਲੱਗ ਤਰ੍ਹਾਂ ਦਾ ਪੁਰਸ਼, ਜਿਹਦੇ ਅੰਦਰ ਦੋਨੋਂ ਗੁਣ ਹੈ, ਹੈ ਨਾ? ਤੇ transgender ਇੰਗਲਿਸ਼ ਸ਼ਬਦ ਹੈ। ਸੋ ਮੈਨੂੰ ਪ੍ਰਾਊਡ ਹੈ।
ਜੀ, ਬਹੁਤ ਸ਼ੁਕਰੀਆ ਧਨੰਜੇ ਜੀ, ਔਰ ਅਸੀਂ ਇਹੀ ਪ੍ਰੇ ਕਰਦੇ ਹਾਂ ਕਿ ਜਿਹੜਾ ਤੁਹਾਡਾ ਸੰਘਰਸ਼ ਹੈ, ਜਿਹੜੀਆਂ ਤੁਹਾਡੀਆਂ ਮੰਗਾਂ ਏ, ਉਹ ਜਲਦੀ ਮੰਨੀਆਂ ਜਾਣ। Thanks a lot.
Thank you so much.